ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਅਪਣਿਆਂ ਨੇ ਉਲਝਾ ਰੱਖਿਆ ਭਗਵੰਤ ਮਾਨ। ਇਹ ਰਿਪੋਰਟ ਅਨੁਸਾਰ ਕਿ ਆਮ ਆਦਮੀ ਆਮ ਆਦਮੀ ਲਈ ਵਕਾਰੀ ਸੀਟ ਸੰਗਰੂਰ ਤੋਂ ਮੁੜ ਜਿੱਤ ਦਾ ਇਤਿਹਾਸ ਦੁਹਰਾਉਣਾ ਸੌਖਾ ਨਹੀਂ। ਪਿਛਲੀਆਂ ਚੋਣਾਂ 'ਚ ਇਸ ਸੀਟ ਤੋਂ ਸਭ ਤੋਂ ਵੱਧ ਵੋਟਾਂ ਦੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਵਾਲੇ ਪਾਰਟੀ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਨੂੰ ਬਰਨਾਲਾ ਜ਼ਿਲ੍ਹੇ ਦੇ ਆਪਣੇ ਪੁਰਾਣੇ ਸਾਥੀਆਂ ਤੋਂ ਤਕੜੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਗਵੰਤ ਮਾਨ ਵੀਹ ਸੌ ਚੌਦਾਂ ਵਿੱਚ ਪੰਜ ਲੱਖ ਤੇਤੀ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ Shromni Akali dal ਦੇ ਸੁਖਦੇਵ ਸਿੰਘ ਢੀਂਡਸਾ ਤੋਂ ਦੋ ਲੱਖ ਤੋਂ ਵੱਧ ਵੋਟਾਂ ਦੀ ਲੀਡ ਨਾਲ ਜੇਤੂ ਰਹੇ ਸਨ। ਉਹਨਾਂ ਨੂੰ ਪੂਰੇ ਹਲਕੇ ਦੀ ਇਕਵੰਜਾ ਫੀਸਦੀ ਵੋਟ ਪਈ ਸੀ। ਵਿਧਾਨ ਸਭਾ ਚੋਣਾਂ ਦੌਰਾਨ ਵੀ ਬਰਨਾਲਾ ਦੇ ਨੌ ਹਲਕਿਆਂ ਚੋਂ ਪੰਜ ਉੱਪਰ ਆਮ ਆਦਮੀ ਦੇ ਉਮੀਦਵਾਰ ਵਿਧਾਇਕ ਬਣੇ ਸਨ, ਜਿਨ੍ਹਾਂ ਵਿੱਚ ਬਰਨਾਲਾ ਜ਼ਿਲ੍ਹਾ ਪੂਰਾ Aam admi party ਨੇ ਜਿੱਤਿਆ ਸੀ। ਇਸ ਵਾਰੀ ਰਿਪੋਰਟਾਂ ਅਨੁਸਾਰ ਮਾਹੌਲ ਬਦਲ ਚੁੱਕਿਆ ਹੈ। Sukhpal singh khaira ਦੇ ਪਾਰਟੀ ਤੋਂ ਵੱਖ ਹੋਣ ਤੋਂ ਬਾਅਦ ਵੱਡੀ ਗਿਣਤੀ 'ਚ ਵਰਕਰ ਪਾਰਟੀ ਤੋਂ ਸਿਆਸੀ ਤੌਰ ਤੇ ਟੁੱਟ ਗਏ ਨੇ ਔਰ ਜ਼ਿਲ੍ਹੇ ਦੇ ਸਿਰਕੱਢ ਆਗੂ ਵੀ ਪਾਰਟੀ ਨੂੰ ਅਲਵਿਦਾ ਕਹਿ ਕੇ ਮਾਨ ਦੀ ਮੁਖਾਲਫਤ ਵਿੱਚ ਜੁਟ ਗਏ ਨੇ। ਭਦੌੜ ਤੋਂ ਆਮ ਆਦਮੀ ਵਿਧਾਇਕ ਪਿਰਮਲ ਸਿੰਘ ਧੌਲਾ ਵੀ ਸੁਖਪਾਲ ਖਹਿਰਾ ਨਾਲ ਜੁੜ ਗਏ ਨੇ। ਧੌਲਾ ਭਗਵੰਤ ਮਾਨ ਖਿਲਾਫ ਪੀਡੀਏ ਉਮੀਦਵਾਰ ਜੱਸੀ ਜਸਰਾਜ ਦੀ ਮਦਦ ਕਰ ਰਹੇ ਨੇ। ਹਲਕਾ ਮਹਿਲ ਕਲਾਂ 'ਚ ਆਮ ਆਦਮੀ ਦੇ MLA ਕੁਲਵੰਤ ਪੰਡੋਰੀ ਦੇ ਪਿਤਾ ਦੇ ਭੋਗ ਦੇ ਸੰਸਕਾਰ ਮੌਕੇ ਭਗਵੰਤ ਮਾਨ ਉਹਨਾਂ ਦੇ ਵਰਕਰਾਂ ਦੀ ਖਿੱਚੋਤਾਣ ਜਿਹੜੀ ਹੋਈ ਸੀਗੀ, ਉਹ ਖਾਸੀ ਚਰਚਾ 'ਚ ਰਹੀ ਸੀ, ਜਿਸ ਤੋਂ ਬਾਅਦ ਮਾਨ ਦੇ ਸੁਰੱਖਿਆ ਗਾਰਡ ਦੀ ਵੀ ਸ਼ਿਕਾਇਤ ਪਾਰਟੀ ਦੇ ਪੰਜ ਵਰਕਰਾਂ ਖਿਲਾਫ ਪਰਚਾ ਦਰਜ ਹੋਇਆ ਸੀ। ਹੁਣ ਇਹ ਵਲੰਟੀਅਰ ਪੀਡੀਏ ਉਮੀਦਵਾਰ ਜੱਸੀ ਜਸਰਾਜ ਦੀ ਹਮਾਇਤ ਵਿੱਚ ਨਿਤਰੇ ਹੋਏ ਨੇ। ਬਰਨਾਲਾ ਤੋਂ ਆਮ ਆਦਮੀ ਵਿਧਾਇਕ ਮੀਤ ਹੇਰ ਦੀ ਜਿੱਤ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਕੁਲਦੀਪ ਕਾਲਾ ਢਿੱਲੋਂ ਵੀ ਖਹਿਰਾ ਗਰੁੱਪ ਨਾਲ ਚੱਲ ਕੇ ਜੱਸੀ ਜਸਰਾਜ ਦੀ ਹਮਾਇਤ ਜੁਟਾ ਰਹੇ ਨੇ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਲੋਕ ਸਭਾ ਹਲਕਾ ਰਾਖਵਾਂ ਫਰੀਦਕੋਟ ਤੋਂ ਕਾਂਗਰਸ ਉਮੀਦਵਾਰ ਮੁਹੰਮਦ ਸਦੀਕ ਦੀ ਚੋਣ ਮੁਹਿੰਮ ਨੂੰ ਹੁਲਾਰਾ ਦਿੰਦਿਆਂ ਬੀਬੀ ਰਣਜੀਤ ਕੌਰ ਚੋਣ ਪਿੜ ਵਿੱਚ ਪ੍ਰਚਾਰ 'ਚ ਜੁਟ ਗਏ ਨੇ। ਉਹ ਪਿੰਡਾਂ ਵਿੱਚ ਮੁਹੰਮਦ ਸਦੀਕ ਨਾਲ ਬਰਾਬਰ ਖੜ੍ਹ ਕੇ ਵੋਟ ਪਾਉਣ ਦੀ ਅਪੀਲ ਵੀ ਕਰ ਰਹੇ ਨੇ। ਰਣਜੀਤ ਕੌਰ ਤੇ ਮੁਹੰਮਦ ਸਦੀਕ ਨੂੰ ਵੇਖਣ ਵਾਸਤੇ ਉਹਨਾਂ ਦੇ ਪੁਰਾਣੇ ਸਰੋਤੇ ਵੀ ਹੁੰਮ ਹੁਮਾ ਕੇ ਪੁੱਜ ਰਹੇ ਨੇ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।